ਜਿੰਨੇ ਆ ਪੀਰ ਪੈਗੰਬਰ, ਮਾਂ ਏ ਤੂੰ ਸਭ ਦਾ ਰੁਤਬਾ।
ਕੈਨੇਡਾ ਤੋਂ ਧੀ ਬਿਨਾਂ ਦੱਸੇ ਆਪਣੇ ਘਰ ਆਉਂਦੀ ਆ ਤੇ ਆ ਕੇ ਗੇਟ ਦੇ ਓਹਲੇ ਖੜ੍ਹ ਜਾਂਦੀ ਆ ਤੇ ਜਦੋਂ ਮਾਂ ਆਪਣੀ ਧੀ ਨੂੰ ਦੇਖਦੀ ਆ ਤੇ ਮਾਂ ਨੂੰ ਭਾਜੜਾਂ ਪੈ ਜਾਂਦੀਆਂ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ।
ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ? ਘਰ ਛੱਡਣੇ ਸੌਖੇ ਨਹੀਂ, ਜਿਨ੍ਹਾਂ ਨੂੰ ਛੱਡਣ ਵੇਲੇ ਰੋਏ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ।